ਹਾਂਜੀ, ਅੱਜ ਮੋਬਾਈਲ ਦੀ ਚੱਲੇ ਆ ਅਸੀਂ ਪਾਰਟੀ ਕਰਨ, ਸਾਰੀ ਫੈਮਿਲੀ ਤੇ ਸਾਡੀ ਛੋਟੀ ਜਿਹੀ ਤਾਂ ਫੈਮਿਲੀ ਆ। ਤੁਹਾਨੂੰ ਮਿਲਾਨਾ ਫੈਮਿਲੀ ਦੇ ਵਿੱਚ। ਇੱਕ ਤਾਂ ਆਪਣਾ ਸ਼ੇਰਾ ਆ, ਸ਼ੇਰ ਸਿੰਘ ਨੂੰ ਤੁਸੀਂ ਜਾਣਦੇ ਹੀ ਹੋ। ਇੱਕ ਮੇਰੀ ਸਰਦਾਰਨੀ ਆ ਤੇ ਇੱਕ ਮੇਰਾ ਵੱਡਾ ਸ਼ੇਰਾ ਮੋਹਿਤ। ਆਹ ਦੇਖੋ ਕਿੱਦਾਂ, ਆਹ ਦੇਖੋ, ਦੇਖੋ ਤੁਸੀਂ ਸ਼ੇਰਾ ਕਿੱਦਾਂ ਤਿਆਰ ਹੋਇਆ।
ਮਾਮਾ।
ਸ਼ੇਰੇ, ਹਾਏ ਕਰਦੇ ਸਾਰਿਆਂ ਨੂੰ, ਹਾਏ। ਹੈਲੋ।
ਬਾਏ।
ਮੈਂ ਕਿਹਾ ਪਾਰਟੀ ਕਰਨ ਚੱਲਾਂ ਮੈਂ।
ਅਟੂਦਾ।
ਮੈਂ ਕਿਹਾ ਨਵਾਂ ਫੋਨ ਲਿਆ ਨਾ, ਦੱਸ ਦੇ ਸਾਰਿਆਂ ਨੂੰ।
ਸਾਦਾ ਫੇ ਫੇ।
ਮੈਂ ਕਿਹਾ ਚੀਜੀ ਖਾਣ ਚੱਲਾਂ, ਚੀਜੀ।
ਦੀਦੀ।
ਮੈਂ ਕਿਹਾ ਕੱਪੜੇ ਸੋਹਣੇ ਮੇਰੇ, ਦੱਸੋ।
ਆਪੇ ਨਿਊ।
ਨਿਊ ਕੱਪੜੇ। ਚਲੋ ਜੀ, ਚੱਲਦੇ ਆਂ, ਦੱਸਦੇ ਆਂ ਤੁਹਾਨੂੰ ਕਿੱਥੇ ਚੱਲੇ ਆ ਤੇ ਵੀਡੀਓ ਵਿੱਚ ਐਂਡ ਤੱਕ ਜਰੂਰ ਬਣੇ ਰਹੋ, ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੂਗੀ। ਠੀਕ। ਹਾਂ ਸ਼ੇਰੇ, ਓ ਸ਼ੇਰੇ, ਅੱਜ ਬਹੁਤ ਸੋਹਣਾ ਲੱਗਦਾ।
ਹਾਂ।
ਹਾਏ ਹਾਏ ਸੋਹਣੀਏ।
Daddy, daddy.
ਹਾਂ ਸ਼ੇਰੇ, ਫਿਰ ਅੱਜ ਕੀ ਖਾਏਗਾ?
Nim.
ਕੀ ਖਾਏਗਾ ਦੱਸ?
ਫਾਈ।
ਫਰਾਈ? ਵਾਓ, ਫਰਾਈ ਤਾਂ ਤੂੰ ਕੱਲ ਖਾਦੇ ਆ।
ਫਾਈ ਫਾਈ।
ਪਾਪਾ, ਫਰਾਈ ਤਾਂ ਖਾ ਲਿਓ, ਫਰਾਈ ਤੁਸੀਂ ਕੱਲ ਵੀ ਖਾਦੇ ਸੀਗੇ। ਹੁਣ ਕੀ ਖਾਓਗੇ ਦੱਸੋ ਫਿਰ? ਓਏ ਸੋਚ ਕੇ ਮਾਈਂਡ, ਵਾਹ।
ਫਾਈ।
ਫੇਰ ਫਰਾਈ? ਚਾ ਭਰਾਵਾ, ਤੂੰ ਫਰਾਈ ਵੀ ਖਾ ਲਈ, ਹੋਰ ਕੀ ਖਾਓਗੇ? Pizza, burger?
ਬੀਦਾ ਫੇ ਕੋ ਆਇਆ ਫੇ ਮਾਮਾ ਕਾ ਫੇ happy birthday.
Happy birthday, happy birthday ਥੋੜੀ ਆ ਪਾਪਾ, ਹੈਪੀ ਬਰਥਡੇ ਦੀ ਵੱਡੀ ਪਾਰਟੀ ਕਰਾਂਗੇ ਆਪਾਂ, ਠੀਕ ਆ? ਚਿਕਨ ਖਾਓਗੇ? ਚਿਕਨ ਖਾਣੇ ਆ ਤੁਸੀਂ?
ਕੋਨੇ ਮੀਟੋ ਮੀਟੋ।
ਮੀਟ ਖਾਣਾ ਵਾ? ਅੱਛਾ, ਤੂੰ ਮੀਟ ਖਾਣਾ ਵਾ, ਠੀਕ ਆ। ਫਰਾਈ ਰਹਿਣ ਦੇ, ਫੇਰ ਮੀਟ ਖਾ ਲਾ, ਠੀਕ ਆ? ਠੀਕ ਆ, ਪੱਕੀ ਗੱਲ ਆ?
ਪੱਕੀ ਪੱਕਾਈ।
ਪੱਕੀ ਗੱਲ ਆ?
ਪੱਕੀ।
ਪੱਕੀ ਗੱਲ।
ਪੱਕੀ।
ਤੇ ਫਿਰ ਕੱਪੜੇ ਤੇਰੇ ਸੋਹਣੇ ਆ, ਦੱਸ, ਨਿਊ ਕੱਪੜੇ ਆ?
ਹਾਂ।
ਹੈ?
ਸੱਚੀ।
ਸੱਚੀ?
ਹਾਂ, ਸੱਚੀ।
ਅੱਛਾ।
ਹਾਂ।
ਆਪਣੇ ਪਾਪੇ ਨੂੰ ਪਿਆਰ ਕਰਦਾ ਤੂੰ? ਕਿੰਨਾ ਪਿਆਰ ਕਰਦਾ?
ਦੋ।
ਦੋ ਦੋ ਪਿਆਰ ਕਰਦਾ ਬਸ? ਯਾਰ ਬੰਦਾ ਤੂੰ ਖਰਾਬ ਆ ਸ਼ੇਰੇ।
ਬਾਈ।
ਖਾਲੀ ਫਰਾਈ ਭਾਵਾ ਤੂੰ। ਫਰਾਈ ਖਾਣੇ ਆ? ਆਏ ਆਏ, ਸੋਹਣੇ ਕੱਪੜੇ ਸ਼ੇਰੇ ਦੇ। ਹਾਂ ਸੋਹਣੀਏ, ਕਿੱਦਾਂ ਸੋਹਣੀਏ?
ਟੋਟੋ ਸੋਇਆ।
ਕਿਹਨੂੰ ਫੋਨ ਲਾ ਰਹੇ ਆ? ਆਪਣੇ ਦੋਸਤਾਂ ਨੂੰ? ਅੱਛਾ, ਪਾਰਟੀ ਤੇ ਆਪਣੇ ਦੋਸਤ ਬੁਲਾ ਰਿਹਾ ਵਾ। ਅੱਛਾ, ਬੁਲਾ ਲਾ ਬੁਲਾ ਲਾ।
ਮੋਟਾ ਮੈਂ ਮੋਟੇ।
ਅੱਛਾ, ਮੋੜ ਤੇ ਆ?
ਹਾਂ।
ਕੀ ਕਹਿ ਰਹੇ ਆ? ਕਿੱਥੇ ਸੱਦ ਰਹੇ ਆ ਆਪਣੇ ਦੋਸਤਾਂ ਨੂੰ?
ਮੋਟੇ ਮੋਟੇ।
ਆਪਣੇ ਦੋਸਤਾਂ ਨੂੰ ਮੋੜ ਤੇ ਸੱਦ ਰਹੇ ਆ?
ਆਇਆ ਜੀ ਆਇਆ।
ਹੈਂ?
ਆਇਆ ਜੀ ਮੋਟੇ ਆਇਆ ਜੀ।
ਚੱਲ ਮੋੜ ਤੇ ਸੱਦ ਲੈ। ਕੀ ਖਾਓਗੇ ਪਾਪਾ, ਦੱਸੋ?
ਨੀ ਫਰਾਈ।
ਫਰਾਈ ਖਾ ਲਿਓ, ਚਲੋ ਠੀਕ ਆ। ਮੋਹਿਤ, ਤੂੰ ਕੀ ਖਾਏਗਾ?
ਮੈਂ ਵੀ ਫਰਾਈ ਖਾ ਲੂੰਗਾ।
ਤੂੰ ਵੀ ਫਰਾਈ ਖਾਏਗਾ? ਸਰਦਾਰਨੀ ਨੇ ਬਰਗਰ ਹੀ ਖਾਣਾ ਮੇਰੇ ਨਾਲ। ਸਰਦਾਰਨੀ, ਬਰਗਰ ਖਾਣਾ, ਰੋਟੀ ਖਾਣੀ ਆ? ਸਰਦਾਰਨੀ ਨੇ ਸਰਦਾਰਨੀ ਰੋਟੀ ਖਾਊਗੀ।
ਰੋਟੀ।
ਚਲੋ ਸ਼ੇਰੇ, ਫਿਰ ਰੋਟੀ ਖਾਈਏ।
ਹਾਂ।
ਚਲੋ ਰੋਟੀ ਖਾ ਲੈਂਦੇ ਹਾਂ। ਫਲੈਸ਼ ਨਹੀਂ ਗਈ। ਕੀ ਹੋ ਗਿਆ ਵਾ? ਉਹ ਫਲੈਸ਼ ਤਾਂ ਨਹੀਂ। ਹਾਂਜੀ, ਪਹੁੰਚ ਗਏ ਆਪਣੀ ਅਸੀਂ ਲੋਕੇਸ਼ਨ ਤੇ, ਤੇ ਤੁਸੀਂ ਗੈਸ ਕਰਕੇ ਦੱਸਿਓ ਲੁਧਿਆਣੇ ਦੀ ਕਿਹੜੀ ਲੋਕੇਸ਼ਨ ਹੈ ਇਹ। ਕਮੈਂਟ ਜ਼ਰੂਰ ਕਰਿਓ, ਬਹੁਤ ਵਧੀਆ ਲੋਕੇਸ਼ਨ ਆ।
ਆਈ।
ਇਹਦੇ ਤੱਕ ਪਹੁੰਚ ਗਏ ਅਸੀਂ। ਇਹ ਅੱਜ ਤਾਂ ਬੜਾ ਸੋਹਣਾ ਲੱਗਦਾ, ਦੇਖੋ ਸ਼ੇਰਾ ਕਿੰਨਾ ਸੋਹਣਾ ਲੱਗਦਾ। ਸ਼ੇਰੇ, ਹਾਏ ਕਰਦੇ।
ਬਾਏ।
ਜਗ੍ਹਾ ਪਹੁੰਚ ਗਏ ਅਸੀਂ।
ਆਸੇ।
ਜਗ੍ਹਾ ਹੁਣ ਕਰਾਂਗੇ ਪਾਰਟੀ।
ਤੇ ਕਹਿੰਦੇ ਵਾਓ। ਇੱਥੇ ਬਹਿ ਇੱਥੇ ਬਹਿੰਦੇ ਆ। ਇੱਕ ਹਾਫ ਬਟਰ ਚਿਕਨ ਲਾ ਦੇ।
जी हाँ,
ਹਾਂ, ਬਟਰ ਚਿਕਨ ਤੇ ਸਾਨੀ ਤੂੰ ਪਨੀਰ ਮੰਗਾਉਣਾ? ਤੈਨੂੰ ਪਨੀਰ ਮੰਗਾਉਣਾ ਕਿ ਦੂਜਾ ਕੋਈ ਚੀਜ਼? ਇੱਕ ਫਰਾਈ ਮੰਗਾ ਦੇ ਯਾਰ। ਉਹ ਕਿਹੜਾ ਆ ਉਹ ਫਰੈਂਚ ਫਰਾਈਜ਼ ਹੈ ਨਾ, ਇੱਕ ਫਰੈਂਚ ਫਰਾਈਜ਼ ਤੇ ਮਨਚੂਰੀਅਨ, ਬਰਗਰ ਕੁਛ ਏਦਾਂ ਤਾਂ ਨਹੀਂ ਮੰਗਾਉਣਾ ਪਹਿਲਾਂ? ਇੱਕ ਮਨਚੂਰੀਅਨ ਲਿਆ ਦੇ ਹਾਫ ਪਲੇਟ।
पहले
ਆ ਨਾਲ ਹੀ ਲੈ ਆਈ, ਆਰਡਰ ਦੇ ਨਾਲ ਹੀ ਲੈ ਆਈ, ਕੋਈ ਚੱਕਰ ਨਹੀਂ।
मंचूरियन फुल हाफ नहीं
ਹਾਂ, ਉਹੀ ਫੁੱਲ ਲਿਆ, ਕੋਈ ਚੱਕਰ ਨਹੀਂ ਹੈਗਾ, ਇੱਕ ਪਲੇਟ ਲਿਆ। ਹਾਂ, ਬਟਰ ਚਿਕਨ ਹੋ ਗਿਆ, ਮਨਚੂਰੀਅਨ ਹੋ ਗਿਆ, ਫਰੈਂਚ ਫਰਾਈਜ਼ ਹੋ ਗਿਆ ਤੇ ਜੂਸ ਵਗੈਰਾ ਕੁਛ।
हाँ जी सर।
ਸ਼ੇਰੇ ਤੂੰ ਕੋਕ?
ਨਹੀਂ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ ਕਹਿੰਦਾ, ਕੋਕ ਵੀ ਨਹੀਂ ਪੀਣੀ।
रोटी
ਚਪਾਤੀਆਂ ਲਿਆ, ਚਾਰ ਚਪਾਤੀਆਂ ਲਿਆ ਪਹਿਲਾਂ।
ਬਾਏ ਬਾਏ।
बटर पीना
ਬਟਰ ਕਿਹੜਾ ਵਰਤਾਂਗੇ ਆਪਾਂ?
बटर लगाना है बिना घी वाला बिना घी वाला?
ਹੈਂ? ਨਹੀਂ, ਤੂੰ ਰੋਟੀ ਪਲੇਨ ਹੀ ਲਿਆਈ ਯਾਰ।
चार प्लेट रोटी।
ਹੂੰ।
सलाद रायता।
ਹਾਂ, ਸਲਾਦ ਲਿਆ।
ग्रीन सलाद।
ਹੂੰ ਹੂੰ।
रायता।
ਰਾਇਤਾ ਨਹੀਂ ਲਿਆਉਣਾ?
सर ऑर्डर हाफ बटर चिकन, एक ग्रीन सलाद, एक फ्रेंच फ्राई, एक मंचूरियन, चार तंदूरी रोटी।
ਹੈਂ? ਹਾਂ। ਹਾਂ, ਬਸ ਠੀਕ। ਠੀਕ ਹੈ। ਖੁਸ਼ ਹੋ ਤੁਸੀਂ? ਪਹਿਲਾਂ ਦੱਸੋ, ਤੁਸੀਂ ਮੈਨੂੰ ਪਾਰਟੀ ਦਿੰਦੇ ਪਏ ਨਾ ਮੋਬਾਈਲ ਨਵੇਂ ਦੀ, ਹੈਂ?
ਕੁਸਾ।
ਪੈਸੇ ਦੇ, ਫਿਰ ਪਾਰਟੀ ਕਰੀਏ। ਜੇਬ ਚ ਪਾਇਆ ਪੈਸੇ?
ਕੋਈ
ਮੇਰੇ ਕੋਲ ਹੈ ਨਹੀਂ,
ਨਹੀਂ। ਮਾਮੂ ਮਾਮੂ।
ਸਾਡੇ ਕੋਲ ਹੀ ਤੇਰੇ ਹੀ ਆ ਪੁੱਤ।
ਮਾਮੂ ਮਾਮੂ।
ਆਹ ਕੱਪੜੇ ਸੋਹਣੇ ਆ ਨਾ, ਕਿੱਥੋਂ ਲਏ ਨੇ ਯਾਰ ਭਾਈ? ਹਾਏ ਹਾਏ, ਤੈਨੂੰ ਵਾਹ, ਕਿਆ ਬਾਤ ਆ ਸ਼ੇਰੇ ਦਾ। ਸਾਰੀ ਦਾ ਕਰਕੇ ਬਸ ਹੱਸ ਕੇ ਦਿਖਾ ਦੇ ਹੋਰ। ਖਾਈ ਖਾਈ ਕਰ ਦੇ। ਕੀ ਮੰਗਾਇਆ ਫਿਰ ਆਪਾਂ ਖਾਣ ਨੂੰ, ਦੱਸ ਦੇ। ਹੋਰ ਫਰਾਈ, ਹੋਰ?
ਬਾਈ। ਬੋ।
Burger, chicken, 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 chicken.
ਕਮ। ਆ ਕਮ। ਆ।
ਚਿਕਨ ਚਿਕਨ ਨਹੀਂ, ਚਿਕਨ ਮੰਗਾਇਆ। ਹਾਂ ਹਾਂਜੀ, ਆ ਗਿਆ ਆਪਣਾ ਆਰਡਰ। ਆ ਜਾਓ, ਆਰਡਰ ਆ ਗਿਆ। ਬਈ ਬਈ ਬਈ, ਰੁਕੋ ਜਾਓ, ਤੁਹਾਡਾ ਫਰਾਈ ਆ ਗਿਆ ਪਾਪਾ, ਫਰਾਈ ਵੀ ਆ ਗਿਆ। ਪਾਓ। ਹੂੰ ਘੈਂਟ ਆ। ਮਨਚੂਰੀਅਨ ਵੀ ਇਦਾਂ ਹੀ ਤਾਂ ਚਿਕਨ ਹੁੰਦਾ, ਬਹੁਤ ਘੈਂਟ। ਚਿਕਨ ਚੈੱਕ ਕਰਦੇ ਆ ਕਿੱਦਾਂ ਦਾ ਹੈ ਬਟਰ ਚਿਕਨ। ਪਹਿਲਾਂ ਚਿਕਨ ਚੈੱਕ ਕਰਦੇ ਹਾਂ, ਚਪਾਤੀ ਵੀ ਲਾ ਲਈ ਵਿੱਚ ਨਾਲ। ਹੂੰ ਘੈਂਟ, ਬਹੁਤ ਵਧੀਆ। ਸ਼ੇਰਾ ਮਾਰਦਾ ਚੀਕਾਂ, ਲੱਗ ਗਈ ਮਿਰਚ, ਹੁਣ ਕਹਿੰਦਾ ਪਾਣੀ ਪੀਣਾ। ਹੈਂ? ਲਾਈਟ ਗਈ? ਲਾਈਟ ਆ ਗਈ ਆ ਭਾਵਾ, ਗਈ ਨਹੀਂ ਆ, ਜਨਰੇਟਰ ਚੱਲਦਾ ਵਾ। ਬਿੱਲ ਲਿਆ ਦੀ ਯਾਰ। ਹਾਂਜੀ, ਹੁਣ ਮੰਗਾਇਆ ਅਸੀਂ ਬਿੱਲ। ਬਿੱਲ ਦੇਖਦੇ ਕਿੰਨਾ ਹੋਇਆ। ਹਾਂਜੀ, ਸਾਡੀ ਛੋਟੀ ਜਿਹੀ ਪਾਰਟੀ ਫੈਮਿਲੀ ਨਾਲ ਬਹੁਤ ਵਧੀਆ ਹੋਈ ਆ ਤੇ ਫੈਮਿਲੀ ਨਾਲ ਪਾਰਟੀ ਕਰਕੇ, ਬਾਹਰ ਖਾਣਾ ਖਾ ਕੇ ਵੈਸੇ ਵੀ ਅਹ, ਸਾਰਿਆਂ ਨੂੰ ਖੁਸ਼ੀ ਮਿਲਦੀ ਆ। ਪਰ ਇੱਕ ਛੋਟਾ ਜਿਹਾ ਮੂਮੈਂਟ ਸੀ, ਫੋਨ ਨਵਾਂ ਲਿਆ ਸੀ ਆਪਣੇ ਬੇਟੇ ਨਾਲ ਜਾ ਕੇ ਤੇ ਉਹਦੀ ਪਾਰਟੀ ਕੀਤੀ, ਬਹੁਤ ਵਧੀਆ ਲੱਗਿਆ। ਸ਼ੇਰਾ ਬਹੁਤ ਖੁਸ਼ ਆ ਤੇ ਹੁਣ ਇਹਨਾਂ ਦਾ। ਹਾਂਜੀ, ਹੁਣ ਪਹੁੰਚ ਗਏ ਜੀ ਅਸੀਂ ਘਰੇ। ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡਾ ਹੌਸਲਾ ਵੱਧ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ।